Khanna ਨੈਸ਼ਨਲ ਹਾਈਵੇ ਤੇ ਟਿੱਪਰ ਤੇ ਟਿੱਪਰ ਦੀ ਹੋਈ ਆਪਸੀ ਭਿਆਨਕ ਟੱਕਰ, ਕੋਈ ਜਾਨੀ ਨੁਕਸਾਨ ਨਹੀਂ। ਮੌਕੇ ਤੇ ਖੰਨਾ ਪੁਲਿਸ ਪਹੁੰਚੀ, ਵੱਡਾ ਹਾਦਸਾ ਹੋਣ ਤੋਂ ਟਲਿਆ। ਲੁਧਿਆਣਾ ਤੋਂ ਮੰਡੀ ਗੋਬਿੰਦਗੜ੍ਹ ਸਾਈਡ ਜਾਂਦੇ ਹੋਏ ਖੰਨਾ ਦੇ ਨੈਸ਼ਨਲ ਹਾਈਵੇ ਤੇ ਟਿੱਪਰ ਤੇ ਟਿੱਪਰ ਦੀ ਆਪਸੀ ਭਿਆਨਕ ਟੱਕਰ ਹੋ ਗਈ। ਵਾਹਿਗੁਰੂ ਪਰਮਾਤਮਾ ਦਾ ਸ਼ੁਕਰ ਕਿ ਕੋਈ ਜਾਨੀ ਨੁਕਸਾਨ।
ਇਧਰੋਂ ਆਉਂਦੇ ਜੀ ਆਪਣੇ ਲੁਧਿਆਣੇ ਤੋਂ ਗੋਬਿੰਦਗੜ੍ਹ ਵਾਲੀ ਸਾਈਡ ਨੂੰ ਜਾ ਰਹੇ ਸੀਗੇ ਤੇ ਅਚਾਨਕ ਟਿੱਪਰ ਦੀ ਤੇ ਇਹਦੀ ਆਪਣੇ ਅਹ, ਟੱਕਰ ਹੋ ਗਈ ਜੀ ਆਪਸ ਵਿੱਚ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਨੈਸ਼ਨਲ ਹਾਈਵੇ ਤੇ ਟਿੱਪਰ ਤੇ ਟਿੱਪਰ ਦੀ ਹੋਈ ਆਪਸੀ ਭਿਆਨਕ ਟੱਕਰ, ਕੋਈ ਜਾਨੀ ਨੁਕਸਾਨ ਨਹੀਂ। ਮੌਕੇ ਤੇ ਖੰਨਾ ਪੁਲਿਸ ਪਹੁੰਚੀ, ਵੱਡਾ ਹਾਦਸਾ ਹੋਣ ਤੋਂ ਟਲਿਆ। ਲੁਧਿਆਣਾ ਤੋਂ ਮੰਡੀ ਗੋਬਿੰਦਗੜ੍ਹ ਸਾਈਡ ਜਾਂਦੇ ਹੋਏ ਖੰਨਾ ਦੇ ਨੈਸ਼ਨਲ ਹਾਈਵੇ ਤੇ ਟਿੱਪਰ ਤੇ ਟਿੱਪਰ ਦੀ ਆਪਸੀ ਭਿਆਨਕ ਟੱਕਰ ਹੋ ਗਈ। ਵਾਹਿਗੁਰੂ ਪਰਮਾਤਮਾ ਦਾ ਸ਼ੁਕਰ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਅਤੇ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਮੌਕੇ ਤੇ ਖੰਨਾ ਪੁਲਿਸ ਪਹੁੰਚੀ ਤੇ ਟ੍ਰੈਫਿਕ ਚਾਲੂ ਕਰਵਾਇਆ।
ਸੁਖਦੇਵ ਸਿੰਘ ਜੀ, ਕੀ ਹੋਇਆ ਇਹ ਜਿਹੜਾ ਐਕਸੀਡੈਂਟ ਹੋਇਆ?
ਇਹ ਇਧਰੋਂ ਆਉਂਦੇ ਜੀ ਆਪਣੇ ਲੁਧਿਆਣੇ ਤੋਂ ਗੋਬਿੰਦਗੜ੍ਹ ਵਾਲੀ ਸਾਈਡ ਨੂੰ ਜਾ ਰਹੇ ਸੀਗੇ ਤੇ।
ਅਚਾਨਕ ਟਿੱਪਰ ਦੀ ਤੇ ਇਹਦੀ ਆਪਣੇ ਅਹ, ਟੱਕਰ ਹੋ ਗਈ ਜੀ ਆਪਸ ਵਿੱਚ ਦੋਨਾਂ ਵਿੱਚ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਕੋਈ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਗਾ।
ਟ੍ਰੈਫਿਕ ਚ ਚ- ਚਲਾਤੀ ਹੈ?
ਹਾਂਜੀ ਹਾਂਜੀ, ਚ- ਕਰਤੀ ਸੀ ਗੱਡੀ ਸਾਈਡ ਤੇ ਕਰਾਤੀ, ਟ੍ਰੈਫਿਕ ਚੱਲਣ ਲੱਗ ਪਿਆ।
ਕਿੰਨੇ ਕੁ ਟਾਈਮ ਬਾਅਦ ਪਹੁੰਚ ਗਈ ਸੀ ਤੁਹਾਡੀ ਟੀਮ?
ਸਾਡੀ ਅਸੀਂ ਜਦੇ ਮੌਕੇ ਤੇ ਪਹੁੰਚ ਗਏ ਜੀ, ਜਦੇ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ, ਅੱਡੇ ਟਾਈਮ ਅਸੀਂ ਜਦੇ ਆ ਗਏ ਜੀ।
ਅੱਛਾ, ਦੋਨੇ ਟਿ- ਟਿੱਪਰ ਆਪਸ ਵਿੱਚ ਟਕਰਾਏ ਨੇ?
ਹਾਂਜੀ, ਆਪਸ ਵਿੱਚ ਟਕਰਾਏ ਨੇ ਦੋਨੇ, ਕਿਤੇ ਸੱਟ ਫੇਟ ਕਿਸੇ ਲੱਗੀ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਤੇ ਗੱਡੀਆਂ ਸਾਈਡ ਤੇ ਕਰਾਤੀਆਂ, ਟ੍ਰੈਫਿਕ ਚਲਾਤੀ।